ਊਚ ਨੀਚ ਰਾਜਾ ਹੋਏ ਕੋਈ। ਜੋ ਜੋ ਜਿਸੈ ਰੁਚਾ ਤਿਨ ਬਰਾ, ਸਭ ਪ੍ਰਸੰਗ ਨਹੀਂ ਜਾਤ ਉਚਰਾ। ਜੋ ਬਿਰਤਾਂਤ ਕਹਿ ਛੋਰ ਸੁਨਾਊ, ਕਥਾ ਬ੍ਰਿਧ ਤੇ ਅਧਿਕ ਡਰਾਊ। ਚੌਪਈ। ਚਾਰ ਸੁਤਾ ਕਸ਼ਯਪ ਕਹਿ ਦੀਨੀ, ਕੇਤਕ ਵਿਆਹ ਚੰਦਰਮਾ ਲੀਨੀ। ਕੇਤਕ ਗਈ ਔਰ ਦੇਸਨ ਮਹਿ, ਬਰਿਓ ਗੌਰਜਾ ਏਕ ਰੁਦਰ ਕਹੈ। ਜਬ ਹੀ ਵਿਆਹ ਰੁਦਰ ਗ੍ਰਹਿ ਆਨੀ, ਚੱਲੀ ਜਗ ਕੀ ਬਹੁਰ ਕਹਾਨੀ। ਸਭ ਦੁਹਿਤਾ ਤੇ ਬੋਲ ਪਠਾਈ, ਲੀਨੇ ਸੰਗ ਪਧਾਰਨ ਆਈ। ਚੌਪਈ। ਜੇ ਜੇ ਹੁਤੇ ਦੇਸ ਪਰਦੇਸਾ, ਜਾਤ ਭਏ ਸਸੁਰਾਰ ਨਰੇਸਾ। ਨਿਰਖ ਰੁਦਰ ਕੋ ਔਰ ਪ੍ਰਕਾਰਾ, ਕਿਨਹੁ ਨ ਭੂਪਤ ਤਾਹੇ ਚਿਤਾਰਾ। ਨਹਿਨ ਗੌਰਜਾ ਦਛ ਬੁਲਾਈ, ਸੁਨ ਨਾਰਦ ਤੇ ਹਿਰਦੈ ਰਸਾਈ। ਬਿਨ ਬੋਲੇ ਪਿਤ ਕੇ ਗ੍ਰਹਿ ਗਈ, ਅਨਕ ਪ੍ਰਕਾਰ ਤੇਜ ਤਨ ਤਈ। ਜਗ ਕੁੰਡ ਮਹਿ ਪਰੀ ਉਛਰ ਕਰ, ਸਤ ਪ੍ਰਤਾਪ ਪਾਵਕ ਭਈ ਸੀਤਰ।
ਸੀਤਰ ਇਕੱਠਾ। ਉਹਦੇ ਸਤ ਦੇ ਪ੍ਰਤਾਪ ਨਾਲ ਅੱਗ ਕੇਰਾਂ ਤਾਂ ਠੰਡੀ ਹੋ ਗਈ, ਪਰ ਫਿਰ ਵੀ ਅੰਗ ਸੜ ਗਏ ਵਿਚਾਰੀ ਦੇ।
ਸਤ ਪ੍ਰਤਾਪ ਪਾਵਕ ਭਈ ਸੀਤਰ। ਜੋਗ ਅਗਨ ਕਹੁ ਬਹੁਰ ਪ੍ਰਕਾਸ਼ਾ, ਤਾ ਤਨ ਕੀਓ ਪ੍ਰਾਨ ਕੋ ਨਾਸਾ। ਆਏ ਨਾਰਦ ਇਮ ਸ਼ਿਵੈ ਜਤਾਈ, ਕਹਾਂ ਬੈਠੋ ਭੰਗ ਚੜਾਈ। ਛੁਟਿਓ ਧਿਆਨ ਕੋਪ ਜਿ ਜਾਗਾ।
ਛੁਟਿਓ ਨਹੀਂ, ਛੂਟਿਓ।
ਛੂਟਿਓ।
ਹਾਂ, ਦਰੈਂਕੜੇ ਲਾ ਲਿਓ ਵੀ ਜੇ ਛੱਛੇ ਦੇ।
ਛੂਟਿਓ ਧਿਆਨ ਕੋਪ ਜਿ ਜਾਗਾ। ਗ੍ਰਹਿ ਤਰਸੂਲ ਤਿਹ ਕੋ ਉਠ ਭਾਗਾ। ਗਹਿ ਤਰਸੂਲ ਤਿਹ ਕੋ ਉਠ ਭਾਗਾ। ਜਬ ਹੀ ਜਾਤ ਭਇਓ ਤਿਹ ਥਲੈ, ਲਇਓ ਉਠਾਏ ਸੂਲ ਕਰ ਬਲੈ। ਭਾਂਤ ਭਾਂਤ ਤਿਨ ਕਰੇ ਪ੍ਰਹਾਰਾ, ਸਕਲ ਵਿਧੌਂਸ ਜਗ ਕਰ ਡਾਰਾ। ਚੌਪਈ। ਭਾਂਤ ਭਾਂਤ ਤਨ ਭੂਪ ਸੰਘਾਰੇ, ਇਕ ਇਕ ਤੇ ਕਰ ਦੋਇ ਦੋਇ ਡਾਰੇ। ਜਾ ਕਹੋ ਪਹੁੰਚ ਤਰਸੂਲ ਪ੍ਰਹਾਰਾ, ਤਾ ਕਹੋ ਮਾਰ ਠੌਰ ਹੀ ਡਾਰਾ। ਜਗ ਕੁੰਡ ਨਿਰਖਤ ਭਇਓ ਜਬ ਹੀ, ਜੂਟ ਜਟਾਨ ਉਖਾਰਸ ਤਬ ਹੀ। ਵੀਰ ਭੱਦਰ ਤਬ ਕੀਆ ਪ੍ਰਕਾਸ਼ਾ, ਉਪਜਤ ਭਇਓ ਨਰੇਸ਼ਨ ਨਾਸਾ।
ਉਪਜਤ ਕਰੋ ਨਰੇਸ਼ਨ ਨਾਸਾ।
ਉਪਜਤ ਕਰੋ ਨਰੇਸ਼ਨ ਨਾਸਾ।
ਜਿੰਨੇ ਸਾਧੂ ਸੀ ਸਾਰੇ ਮਾਰਤੇ ਵਿਚਾਰੇ ਸ਼ੰਕਰ ਜੀ ਦੇ ਵੀਰ ਨੇ।
ਕੇਤਕ ਕਰੇ ਦੁਖੰਡ ਨ੍ਰਿਪਤ ਬਰ, ਕੇਤਕ ਪਠੈ ਦਏ ਜਮ ਕੇ ਘਰ। ਕੇਤਕ ਗਿਰੇ ਧਰਨ ਬਿਕਰਾਰਾ, ਜਨ ਸਰਤਾ ਕੇ ਗਿਰੇ ਕਿਨਾਰਾ।
ਕਰਾਰਾ।
ਕਰਾਰਾ।
ਹਾਂ, ਕਰਾਰਾ ਵੀ ਦੋ ਰਾਰੇ ਹੈ।
ਜਨ ਸਰਤਾ ਕੇ ਗਿਰੇ ਕਿਨਾਰਾ, ਕਰਾਰਾ। ਤਬ ਲਉ ਸ਼ਿਵਹਿ ਚੇਤਨਾ ਆਈ, ਗਹਿ ਪਿਨਾਕ ਕੋ ਪਰੋ ਰਸਾਈ। ਜਾ ਕੇ ਤਾਣ ਬਾਣ ਤਨ ਮਾਰਾ, ਪ੍ਰਾਨ ਤਜੇ ਤਿਨ ਪਾਨ ਨ ਚਾਰਾ।
ਪਾਨ ਨ ਉਚਾਰਾ। ਪਾਣੀ ਨਹੀਂ ਮੰਗਿਆ, ਪਾਣੀ ਨਹੀਂ ਮੂੰਹੋਂ ਉਚਾਰਿਆ। ਹੈਂ ਜੀ।
ਪਾਨ ਨ ਉਚਾਰਾ।
ਹਾਂ।
ਚੌਪਈ। ਡਮਾ ਡਮ ਡੌਰੂ ਬਹੁ ਬਾਜੇ, ਭੂਤ ਪ੍ਰੇਤ ਦਸਉ ਦਿਸ ਗਾਜੇ।
ਹੈਂ ਜੀ।
ਪ੍ਰਾਨ ਤਜੇ ਤਿਨ ਪਾਨ ਨੋ ਚਾਰਾ।
ਪਾਨ
ਨੰਨੇ ਨੂੰ ਔਂਕੜ ਹੈ ਜੀ।
ਪਾਨ ਨੂੰ ਚਾਰਾ।
ਹਾਂ।
ਚੌਪਈ। ਡਮਾ ਡਮ ਡੌਰੂ ਬਹੁ ਬਾਜੇ, ਭੂਤ ਪ੍ਰੇਤ ਦਸਉ ਦਿਸ ਗਾਜੇ।
ਦਸਉ।
ਦਸਉ।
ਦਸਉ ਦਲੈਂਕੜੇ ਊੜੇ ਨੂੰ।
ਭੂਤ ਪ੍ਰੇਤ ਦਸਉ ਦਿਸ ਗਾਜੇ, ਝਿਮ ਝਿਮ ਕਰਤ ਅਸਨ ਕੀ ਧਾਰਾ, ਨਾਚੇ ਰੁੰਡ ਮੁੰਡ ਬਿਕਰਾਰਾ। ਬੱਜੇ ਢੋਲ ਸੁਨਾਏ ਨਗਾਰੇ, ਜੁਟੇ ਜੰਗ ਕੋ ਜੋਧ ਜੁਝਾਰਾ।